ਸਾਵਨ ਮਾਣ ਜੀ ਅੱਗੇ ਦੇਖੋ ਪੰਜਾਬ ਦੇ ਵਿੱਚ ਬੜੀ ਵੱਡੀ ਤ੍ਰਾਸਦੀ ਜਿਹੜੀ ਹੈ ਉਹ ਆਈ ਹੋਈ ਹੈ ਤੇ ਇਸ ਤ੍ਰਾਸਦੀ ਦਾ ਮੁਕਾਬਲਾ ਪੰਜਾਬ ਹੀ ਜਿਹੜਾ ਬੜੀ ਸ਼ਕਤੀ ਨਾਲ ਕਰ ਕਿਸੇ ਤੋਂ ਕੋਈ ਉਮੀਦ ਦੀ ਕਿਰਨ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ 1600 ਕਰੋੜ ਰੁਪਏ ਜਿਹੜਾ ਪੰਜਾਬ ਨੂੰ ਦਿੱਤਾ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹੁੰਨਾ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ 1.5% ਜ਼ਮੀਨ ਹੈ 1.5% ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਆਂ ਉਹ ਪੂਰੇ ਭਾਰਤ ਦੇ ਮੁਕਾਬਲੇ 14% ਹੈ 23 ਤੇ 24 ਦੇ ਵਿੱਚ ਜਿਹੜਾ ਪਿਛੇ ਸਾਲ ਗੁਜ਼ਰ ਗਿਆ 23 ਤੇ 24 ਇਸ 23 ਤੇ 24 ਦੇ ਵਿੱਚ ਕੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ 4.88 ਲੱਖ ਕਰੋੜ ਹੋਈ ਹੈ ਜਿਹਦੇ ਵਿੱਚ ਇਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ 68320 ਕਰੋੜ ਰੁਪਏ ਬਣਦਾ ਹੈ ਮਤਲਬ 14% ਹਿੱਸਾ ਜਿਹੜਾ ਹੈ ਉਹ ਪੰਜਾਬ ਨੇ ਪਾਇਆ ਹੈ ਜੀ ਡੀ ਪੀ ਦੇ ਵਿੱਚ ਵੀ ਤੇ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ ਇਹ ਬਹੁਤ ਹੀ ਨਿਗੂਣੀ ਰਾਸ਼ੀ ਮਿਲੀ ਹੈ ਮੈਂ ਸਮਝਦਾ ਕਿ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ ਇਹ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਪਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤ੍ਰਾਸਦੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ ਚਾਹੇ ਸਮਾਜਿਕ ਜਥੇਬੰਦੀਆਂ ਚਾਹੇ ਧਾਰਮਿਕ ਜਥੇਬੰਦੀਆਂ ਚਾਹੇ ਕਾਰਸੇ ਵਾਲੇ ਮਹਾਪੁਰਖ ਹੈ ਚਾਹੇ ਰਾਸੀ ਜਥੇਬੰਦੀਆਂ ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ ਔਰ ਕਿੰਨੀ ਹੈਰਾਨੀ ਦੀ ਗੱਲ ਹੈ ਕਿ 80 ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ 90 ਦੇ ਕਰੀਬ ਬੀਐਸਐਫ ਦੀਆਂ ਚੌਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 1600 ਕਰੋੜ ਰੁਪਏ ਦਿੱਤਾ ਹੈ ਤੇ ਇਹ ਜੇ 1600 ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ 1000 ਕਰੋੜ ਰੁਪਈਆ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ 600 ਕਰੋੜ ਹੀ ਪੈਣਾ ਹੈ ਇਸ ਲਈ اپੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛੋਟੇ ਦੁਕਾਨਦਾਰ ਹੈ ਜਿਹੜੇ ਵੀ ਪ੍ਰਭਾਵਿਤ ਹੋਏ ਆ ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ ਰਕਮ ਤਾਂ ਇੰਨੀ ਕੀ ਹੈ ਜਿੰਨਾ ਊਠ ਦੇ ਮੂੰਹ 'ਚ ਜੀਰਾ ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ ਫਿਰੋਜ਼ਪੁਰ ਦੇ ਵਿੱਚ ਲੱਗਿਆ ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ ਹਰੀਕੇ ਲੱਗਿਆ ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ ਉੱਥੇ ਵੀ ਸ਼ੁਰੂਆਤ ਕਰਾਵਾਂਗੇ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟੇ ਇਕੱਠੇ ਕਰ ਰਹੇ ਹਾਂ ਜੀ ਔਰ ਫਿਰੋਜ਼ਪੁਰ ਦੇ ਵਿੱਚ ਸਾਡੇ ਕੋਲੇ 830 ਪਰਿਵਾਰਾਂ ਦੇ ਜਿਹੜੇ ਆ ਡਾਟੇ ਜਿਹੜੇ ਆ ਉਹ ਆਏ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਹੈ ਆਹੀ 5-7 ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ ਜਿੰਨਾ ਚਿਰ ਇਹ ਪਰਿਵਾਰ ਉੱਬਰਦੇ ਨਹੀਂ ਹੈ। ਉਹਨਾਂ ਚਿਰ ਇਹਨਾਂ ਨੂੰ ਮਾਇਕ ਸਹਾਇਤਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ। ਸਰਦਾਰ ਰਖੜਾ ਸਾਹਿਬ ਮੇਰੇ ਕੋਲੇ ਬੈਠੇ ਐ। ਕੱਲ ਵੀ ਇਹਨਾਂ ਨੇ 10 ਕਰੋੜ ਰੁਪਏ ਦਾ ਜਿਹੜਾ ਐਲਾਨ ਕੀਤਾ ਹੈ। ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਹੈ। ਉਹ ਇਸ 10 ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ। 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਾਂਗੇ ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪੈਗੀ ਤਾਂ 1 ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ ਮੁੱਖ ਦੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੋਤ ਧਰਮ ਦੇਖਿਆ ਜਿਹੜੇ ਵੀ ਪ੍ਰਭਾਵਤ ਨੇ ਅਸੀਂ ਉਹਨਾਂ ਦੀ ਜੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜੜੇ ਹੀ ਪਰਪਾਈ ਕਰਨ ਦਾ ਯਤਨ ਕਰਾਂਗੇ ਜਿੰਨੇ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ ਕਿਉਂਕਿ ਅਸੀਂ ਕੋਈ ਰਾਜੇ ਨਹੀਂ ਹੈ ਅਸੀਂ ਕੋਈ ਮਾਲਕ ਨਹੀਂ ਹੈ ਅਸੀਂ ਆਕਾਲ ਨਾ ਅਸੀਂ ਸਰਮਾਇਦਾਰ ਹਾਂ ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਹਾਂ ਤੇ ਜਿੰਨੇ ਕ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ ਅਸੀਂ ਉਸ ਝੋਲੀ ਦੇ ਵਿੱਚ ਉਹ ਜਿਹੜਾ ਹੈ ਉਹ ਹੜਪੀਟਾਂ ਦੀ ਜੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ 10 ਕਰੋੜ ਰੁਪਈਆ ਰਖਣਾ ਸਾਹਿਬ ਨੇ ਅਨਾਉਂਸ ਕੀਤਾ ਹੈ ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ ਤੇ ਸਰਦਾਰ ਰਵਿੰਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜ੍ਹ ਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਾਂਗੇ ਔਰ ਉਹਨਾਂ ਚਰ ਕਰਦੇ ਰਾਵਾਂਗੇ ਜਿੰਨਾਂ ਚਿਰ ਪੀੜਤ ਪਰਿਵਾਰ ਜਿਹੜੇ ਆ ਉਹ ਉੱਭਰ ਨਹੀਂ ਜਾਂਦੇ ਚਾਹੇ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ ਬੱਚਿਆਂ ਦੀਆਂ ਫੀਸਾਂ ਸਟੇਸ਼ਨਰੀ ਹੈ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਪਸ਼ੂਆਂ ਦੇ ਚਾਰੇ ਫੀਡ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਜਿੰਨਾ ਕਿ ਸਾਨੂੰ ਪ੍ਰਮਾਤਮਾ ਨੇ ਸਮਰੱਥਾ ਦਿੱਤੀ ਅਸੀਂ ਪਾਉਣ ਦਾ ਯਤਨ ਕਰਾਂਗੇ ਜਿੰਨੇ ਕੋ ਪੈਸੇ ਦਿੱਤੇ ਮੈਨੂੰ ਨਹੀਂ ਲੱਗਦਾ ਕਿ 1 ਕਰੋੜ ਰੁਪਇਆ ਜਿਹੜਾ ਇੱਕ ਪਿੰਡ ਨੂੰ ਵੀ ਮਿਲੇਗਾ 1700 ਪਿੰਡ ਹੈ ਜੀ ਤੇ ਇਸ ਹਿਸਾਬ ਨਾਲ ਮੇਰੇ ਖਾਲ 90 ਲੱਖ ਰੁਪਇਆ ਬਣਦਾ ਤੇ 90 ਲੱਖ ਰੁਪਏ ਨਾਲ ਤਾਂ 1 ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ ਮੈਂ ਪਹਿਲਾਂ ਕਿਹਾ ਕਿ ਇਹ ਇੱਕ ਮਜ਼ਾਕ ਹੈ ਤੇ ਮਜ਼ਾਕ ਦਿੱਲੀੋਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਣਾਉਂਦੇ ਲੇਕਿਨ ਪੰਜਾਬ ਦੀ ਧਰਤੀ ਤੇ ਆ ਕੇ ਮਜ਼ਾਕ ਕੀਤਾ ਕੇਂਦਰ ਨੇ। ਸੱਚੀ ਸਮਝ ਨਹੀਂ ਲੱਗਦਾ ਕਿ ਜਿਹੜਾ 1600 ਕਰੋੜ ਰੁਪਏ ਇਸ ਤੋਂ ਵੱਧ ਜਿਹੜਾ ਸੰਗਤ ਨੇ ਆਪ ਇਕੱਠਾ ਕਰਕੇ ਲਗਾ ਦੇਣਾ। ਉਹ ਤਾਂ ਸਾਡੀ ਉਹ ਤਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ। ਕਿ ਹਮੇਸ਼ਾ ਪੰਜਾਬ ਜਿਹੜਾ ਹੈ ਉਹ ਪੰਜਾਬ ਨਾਲ ਖੜਦਾ ਹੈ ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉੱਠੋ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ। ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸੰਭੀਏ। ਐਨਆਰਿਆਂ ਨੂੰ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਮੁੜ ਖੜਾ ਕਰਨ ਦੇ ਲਈ ਆਪਣਾ ਬੰਦਾ ਯੋਗਦਾਨ ਪਾਈਏ ਛੱਡਿਏ ਸੀ ਇਹਨਾਂ ਦਾ ਖੜਾ ਇਹ ਸਹਾਇਤਾ ਦੇ ਨਾਂ ਤੇ ਮਜ਼ਾਕ ਹੀ ਸਿਰ ਸਿਆਸਤਾਂ ਵੀ ਹੋ ਰਹੀਆਂ ਨੇ ਇਸਹਾਇਤਾ ਦੇ ਨਾਂ ਤੇ ਮੰਤਰੀ ਤੋਂ ਕਿੰਨੀ ਕੁ ਮਿਲਣਾ ਚਾਹੀਦਾ ਜੇ 50000 ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ 4.5 ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ ਤੇ ਉਸ ਹਿਸਾਬ ਦੇ ਨਾਲ 22-2300 ਕਰੋੜ ਰੁਪਇਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ ਸੜਕਾਂ ਟੁੱਟੀਆਂ ਨੇ ਸਕੂਲ ਟੁੱਟੇ ਐ ਘਰਾਂ ਘਰਾਂ ਦੀਆਂ ਜੜੀਆਂ ਨੇ ਉਹ ਬਿਲਡਿੰਗਾਂ ਜੜੀਆਂ ਨੇ ਲੈਂਟਰ ਜਿਹੜੇ ਨੇ ਉਹ ਡਿੱਗੇ ਨੇ ਮੱਝਾਂ ਮਰੀਆਂ ਨੇ ਮੁਰਗੀਆਂ ਮਰੀਆਂ ਨੇ ਔਰ ਵੱਡਾ ਜਿਹੜਾ ਨੁਕਸਾਨ ਹੋਇਆ ਜਿਹੜੇ ਦੁਕਾਨਾਂ ਖਤਮ ਹੋਈਆਂ ਨੇ ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿੰਡਾਂ 'ਚ ਸਾਮਾਨ ਵੇਚਦੇ ਉਹਨਾਂ ਦੀਆਂ ਦੁਕਾਨਾਂ ਸਾਮਾਨ ਸਾਰਾ ਕੁਝ ਰੁੜ ਗਿਆ ਬਹੁਤ ਵੱਡਾ ਨੁਕਸਾਨ ਹੈ ਪਰ ਜਿੱਦਾਂ ਮੁੱਖ ਮੰਤਰੀ ਨੇ 10000 ਕਰੋੜ ਰੁਪਇਆ ਮਤਲਬ ਐਲਾਨ ਕੀ ਗਏ ਸੀ ਜਿਹੜੇ ਉਹਨਾਂ ਦੇ ਆਪਣੇ ਲੋਕ ਸੀਗੇ ਉਹਨਾਂ ਨੇ 1600 ਕਰਤਾ 13000 ਕਰੋੜ ਦਾ ਜੀ ਮੈਨੂੰ ਲੱਗਦਾ ਮਜ਼ਾਕ ਹੈ ਜੀ ਇਹ 12000 ਤੋਂ 13000 ਤੋਂ 1600 ਕਰਨਾ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹਦੂ ਤਾਂ ਨਾ ਕਰਦੇ ਤੇ ਸ਼ਾਇਦ ਸਾਨੂੰ ਤਸੱਲੀ ਰਹਣੀ ਸੀ ਪਰ ਕੈਬਨਟ ਨੇ ਕੈਬਨਟ ਨੇ ਜਿਹੜਾ 20000 ਰੁਪਇਆ ਪਹਿਲਾਂ ਲੌਸ ਕਰ ਦਿੱਤਾ ਸੀ ਕਿ 20000 ਰੁਪਇਆ ਮੁਆਵਜ਼ਾ ਤੁਸੀਂ 50000 ਰੁਪਇਆ ਕਰਦੇ ਹੋ ਮੁੱਖ ਮੰਤਰੀ ਨੇ ਵੀ ਕਿਤੇ ਮਜ਼ਾਕ ਤਾਂ ਨਹੀਂ ਸੀ ਕੀਤਾ ਹੁਣ ਤਾਂ ਮੰਤਰੀ ਦੇ ਆਹ ਤੱਕ ਇੱਕ ਦਿਨ ਪਹਿਲਾਂ ਉਹਨਾਂ ਨੇ ਵੀਜ਼ਾ ਕਾਰਡ ਜਿਹੜੀ ਸਟੇਟ ਸਰਕਾਰ ਹਨ ਜੀ ਸਟੇਟ ਸਰਕਾਰ ਤਾਂ ਜਿਹੜੀ ਸਹਾਇਤਾ ਦੇ ਰਹੀ ਹੈ ਉਹ 10% ਦਿੰਦੀ ਹੈ 90% ਉਹਦੀ ਐਡਵਰਟਾਈਜ਼ਮੈਂਟ ਤੇ ਖਰਚ ਕਰਦੀ ਹੈ ਔਰ ਇਹ ਬੁਰੀ ਗੱਲ ਹੈ ਮਾੜੀ ਗੱਲ ਹੈ ਇਹ ਪੈਸਾ ਜਿਹੜਾ ਹੈ ਉਹ ਪ੍ਰੋਪਰ ਮਿਲਣਾ ਚਾਹੀਦਾ ਹੈ ਜੇ ਇਹਨਾਂ ਕੋਲੇ ਪੈਸਾ 12-13000 ਕਰੋੜ ਰੁਪਈਆ ਜਿਵੇਂ ਭਾਜਪਾ ਦੇ ਲੀਡਰ ਦਾਵਾ ਕਰਦੇ ਆ ਕਿ ਪਿਆ ਉਹ ਮੁਆਵਜ਼ਾ ਜਿਹੜਾ ਹੈ ਮੁਆਵਜ਼ੇ ਦੇ ਰੂਪ ਦੇ ਵਿੱਚ ਸਾਰਾ ਦਾ ਸਾਰਾ ਪੈਸਾ ਜਿਹੜਾ ਪ੍ਰਭਾਵਿਤ ਲੋਕਾਂ ਨੂੰ ਮਿਲਣਾ ਚਾਹੀਦਾ ਉਹ ਮੰਤਰੀ ਸਾਹਿਬ ਕਹਿੰਦੇ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ ਆ ਇਹ ਨਾਲਾ ਸਭ ਲੱਗੇ ਬੈਠੇ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਕੱਲਾ ਪਾਣੀ ਖੜਾ ਉਹ ਦੋ ਚਾਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੇਤ ਆਈ ਆ ਤੁਹਾਨੂੰ ਲੱਗਦਾ ਕਿ ਇਹ ਵੀ ਇੱਕ ਲੋਡੀ ਕੋ ਹੋ ਗਿਆ ਪੰਜਾਬ ਸਰਕਾਰ ਜਿਹੜੀ ਹੈਗੀ ਨਾ ਕੰਸਟਰਕਸ਼ਨ ਦੇ ਵਿੱਚ ਜਿਹੜੀ ਰੇਤ ਯੂਜ਼ ਹੁੰਦੀ ਹੈ ਉਹ ਤਾਂ 5-7% ਹੀ ਆਈ ਹੋਣੀ ਹੈ ਬਾਕੀ ਤਾਂ ਸਾਰੀ ਮਿੱਟੀ ਹੈ ਜਿਹੜੀ ਕਿਸੇ ਕੰਮ ਨਹੀਂ ਆਉਣੀ ਸਿਰਫ ਭਰਤ ਦੇ ਕੰਮ ਆ ਸਕਦੀ ਹੈ ਉਹਦਾ ਕੋਈ ਬਹੁਤਾ ਵੱਡਾ ਕਿਸਾਨਾਂ ਨੂੰ ਲਾਭ ਨਹੀਂ ਹੋਣ ਵਾਲਾ ਹੈ ਹਾਂ ਜਿੱਥੇ ਜਿਹਦੇ ਖੇਤਾਂ 'ਚ ਰੇਤ ਆ ਗਈ ਹੈ ਕੰਸਟਰਕਸ਼ਨ 'ਚ ਕੰਮ ਉਹਨਾਂ ਨੂੰ ਇਹਦਾ ਲਾਭ ਹੋਣਾ ਹੈ ਬਾਕੀਆਂ ਨੂੰ ਜਿਹੜਾ ਹੈ ਉਹ ਲਾਭ ਨਹੀਂ ਹੋਣਾ ਇਹ ਸਭ ਜਿਹੜਾ ਤੈਕੂ ਦਾ ਫਾਰਮੈਟ ਬਣਾਇਆ ਉਹਨਾਂ ਨੇ ਇੱਕ ਸੈਂਸ ਹੈ ਔਰ ਸਵਾਲ ਹੈ ਜੀ ਸਹਿਯੋਗੀ ਨੇ ਉਹ ਫਾਰਮੈਟ ਹਰ ਜਗ੍ਹਾ ਤੇ ਬਣਨਾ ਚਾਹੀਦਾ ਬਿਲਕੁਲ ਬਣਨਾ ਚਾਹੀਦਾ ਕਿਉਂਕਿ ਅਸੀਂ ਸਾਡੀ ਕੋਸ਼ਿਸ਼ ਹੈ ਕਿ ਡਾਟੇ ਜਿਹੜੇ ਆ ਉਹ ਕਲੈਕਟ ਕੀਤੇ ਜਾਣੇ ਚਾਹੀਦੇ ਨੇ ਅਸੀਂ ਗ੍ਰੰਥੀਆਂ ਦਾ ਡਾਟਾ ਇਕੱਠਾ ਕਰਨ ਵਾਸਤੇ ਵੀ ਜਿਹੜਾ ਹੈ ਉਹ ਆਪਣੇ ਵਲੰਟੀਅਰਾਂ ਨਾਲੋਂ ਕਿਹਾ ਵੀ ਗ੍ਰੰਤੀ ਸਿੰਘ ਜਿਹੜੇ ਪ੍ਰਭਾਵਿਤ ਏਰੀਏ ਤੇ ਗ੍ਰੰਤੀ ਸਿੰਘ ਹੈ ਜਿਨ੍ਹਾਂ ਦੀ 2-2 4-4 5-5 ਹਜ਼ਾਰ ਤਨਖਾਹ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਜਿਹੜਾ ਹੈ ਵਿੱਤੀ ਮਦਦ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਕਿਉਂਕਿ ਮਹੀਨਾ ਡੇ ਉਹ ਵਿਚਾਰੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੇ ਵਿੱਚ ਵੀ ਪਾਣੀ ਆ ਗਿਆ ਤੇ ਉਹ ਗਰੰਤੀ ਸਿੰਘਾਂ ਦੇ ਪਰਿਵਾਰ ਵੀ ਜਿਹੜੇ ਆਵਾਜ਼ਾਰ ਹੋਏ ਆ ਅਸੀਂ ਗਰੰਤੀ ਸਿੰਘਾਂ ਦੀ ਵੀ ਵਿੱਤੀ ਸਹਾਇਤਾ ਕਰਾਂਗੇ ਜਿਹੜੇ ਪ੍ਰਭਾਵਿਤ ਏਰੀਆ ਦੇ ਗਰੰਤੀ ਆ ਸਰ ਸਾਹਿਬ ਪਹਿਲੀ ਵਾਰੀ ਵੇਖਣ ਚ ਆਇਆ ਹਰਿਆਣਾ ਛੂਪੀ ਬਿਹਾਰ ਦੇ ਲੋਕ ਜਿਹੜੇ ਨੇ ਧਰਮ ਤੋਂ ਉੱਪਰ ਉੱਟ ਕੇ ਪੰਜਾਬ ਦੀ ਮਦਦ ਕਰਨ ਦੇ ਲਈ ਆਏ ਨੇ ਵਹੀਰਾਂ ਕੱਤ ਕੇ ਆਏ ਨੇ ਪਹਿਲੀ ਵਾਰੀ ਵੇਖਣ ਚ ਆਇਆ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਨਾ ਜੀ ਕਿ ਦੇਸ਼ ਦੀ ਮਜ਼ਬੂਤੀ ਸਟੇਟ ਤੇ ਕੇਂਦਰ ਦੇ ਸਬੰਧਾਂ ਨਾਲ ਨਹੀਂ ਹੋਣੀ ਦੇਸ਼ ਦੀ ਮਜ਼ਬੂਤੀ ਸਟੇਟ ਟੂ ਸਟੇਟ ਦੇ ਸਬੰਧਾਂ ਦੇ ਨਾਲ ਹੋਣੀ ਹੈ ਜਿੰਨਾ ਸਟੇਟ ਟੂ ਸਟੇਟ ਦੇ ਜਿਹੜੇ ਸਬੰਧਾਂ ਮਜ਼ਬੂਤ ਹੋਣਗੇ ਉਹਨਾਂ ਦੇਸ਼ ਮਜ਼ਬੂਤ ਹੋਊਗਾ ਇਹ ਜਿਹੜਾ ਭਾਰਤ ਦੀਆਂ ਸਰਕਾਰਾਂ ਨੇ ਕਰਤਾ ਨਾ ਕਿ ਸਟੇਟ ਟੂ ਸੈਂਟਰ ਸਬੰਧ ਇਹਨੇ ਭਾਰਤ ਨੂੰ ਕਮਜ਼ੋਰ ਹੀ ਕੀਤਾ ਬਹੁਤਾ ਮਜ਼ਬੂਤ ਨਹੀਂ ਕੀਤਾ ਹੈ ਜੀ ਤੇ ਜਿੰਨਾ ਸਟੇਟਾਂ ਨੇ ਜਿਹੜਾ ਸਹਿਯੋਗ ਕੀਤਾ ਹੈ ਤੇ ਉਹਨਾਂ ਸਟੇਟਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਪੰਜਾਬ ਪੰਜਾਬ ਦੀ ਮਦਦ ਕਰਨ ਲਈ ਆ ਰਿਹਾ ਹੈ ਤੇ ਇੱਕ ਅਜੀਬ ਜਿਹਾ ਕਿਸਮ ਦਾ ਬਿਰਤਾਂਤ ਸਿਰਜਿਆ ਜਾ ਰਿਹਾ ਹੈ ਕਿਤੇ ਸਿੱਖਾਂ ਤੇ ਖਾਸ਼ੀਆਤ ਲੋਕਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਨਰੇਟਿਵ ਬਣਿਆ ਹੈ ਕਿ ਪੰਜਾਬ ਉੱਠਦਾ ਆਪਣੇ ਬਲਬੂਤੇ ਉੱਠਦਾ ਉਹਨੂੰ ਤੋੜਨ ਦਾ ਸਿੱਖ ਵਿਰੋਧੀ ਏਜੰਸੀਆਂ ਦਾ ਇਹ ਏਜੰਡਾ ਹੈ ਔਰ ਇਹ ਏਜੰਡਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਫਲ ਨਹੀਂ ਹੋਣ ਦਿੱਤਾ ਜਾ ਰਿਹਾ ਕਿਹਾ ਜਾ ਰਿਹਾ ਕਿ ਸਾਈਆਂ ਦੇ ਉੱਤੇ ਇੱਕ ਏਜੰਡਾ ਜਿਹੜਾ ਪੰਜਾਬ ਨੇ ਜਿਹੜਾ ਆਪਣਾ ਨਰੇਟਿਵ ਸੈੱਟ ਕੀਤਾ ਹੈ ਹੁਣ ਮਦਦ ਦੇ ਨਾਲ ਉਸ ਨੈਰੇਟਿਵ ਨੂੰ ਤੋੜਨ ਵਾਸਤੇ ਇਹ ਬਰਤਾਂਤ ਕੱਢੇ ਜਾ ਰਹੇ ਆ ਜੀ ਪ੍ਰਧਾਨ ਜੀ ਸਿਆਸੀ ਤੌਰ ਤੇ ਵੀ ਵਿਚਰ ਮਾਇਆ ਇਸ ਵੇਲੇ ਦੀ ਡੀਐਫ ਦਾ ਮਸਲਾ ਸਭ ਤੋਂ ਵੱਡਾ ਪੰਜਾਬ ਦਾ ਤੇ ਇਸ ਸੂਬੇ ਨੂੰ ਉਹ ਰਾ ਆਰਡੀਐਫ ਕਿਵੇਂ ਮਿਲੇਗਾ ਜੀ ਆਰਡੀਐਫ ਪੰਜਾਬ ਤੇ ਲਾਗੂ ਹੀ ਨਹੀਂ ਹੋਣਾ ਚਾਹੀਦਾ ਜੀ ਪੰਜਾਬ ਬਾਰਡਰ ਸਟੇਟ ਹੈ ਬਾਰਡਰ ਸਟੇਟ ਹੋਣ ਕਰਕੇ ਮੈਂ ਪਹਿਲਾਂ ਕਹਿ ਚੁੱਕਿਆ ਕਿ 80 ਕਿਲੋਮੀਟਰ ਬਾਰਡਰ ਰੁੜ ਗਿਆ ਔਰ 90 ਜਿਹੜੀਆਂ ਪੀਐਸਐਫ ਦੀਆਂ ਚੌਂਕੀਆਂ ਰੁੜ ਗਈਆਂ ਇਹ ਆਰਡੀਐਫ ਦੇ ਜਿਹੜੇ ਨਿਯਮ ਹੈ ਇਹ ਪੰਜਾਬ ਤੇ ਲਾਗੂ ਕਰਦੇ ਆ ਪੰਜਾਬ ਨੂੰ ਆਰਡੀਐਫ ਦੇ ਪ੍ਰੋਟੋਕੋਲ ਤੋਂ ਮੁਕਤ ਕਰਨਾ ਚਾਹੀਦਾ ਤੁਹਾਡਾ ਬਾਰਡਰ ਸਟੇਟ ਹੈਗਾ ਤੁਹਾਡਾ ਬਾਰਡਰ ਸਟੇਟ ਹੋਣ ਕਰਕੇ ਤੁਹਾਡੀ ਪ੍ਰਾਇਓਰਟੀ ਬਣਦੀ ਆ ਤੁਸੀਂ ਇਹਦੇ ਤੇ ਆਰਡੀਐਫ ਦੇ ਜਿਹੜੇ ਨਿਯਮ ਲਾਗੂ ਕਰਦੇ ਹੋ ਆਰਡੀਐਫ ਦੇ ਨਿਯਮ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਬਿਲਕੁਲ ਨਹੀਂ ਹੋਣੇ ਚਾਹੀਦੇ ਜਿਹੜੇ ਪੰਨ ਟੁੱਟੇ ਇਹਨਾਂ ਲਈ ਦੋਸ਼ੀ ਕ누 ਮੰਨਦੇ ਨੇ ਵੱਡੇ ਨੇਤਾ ਰਾਹੁਲ ਗਾਂਧੀ ਪਿੰਕਾ ਗਾਂਧੀ ਸੋਨਿਆ ਗਾਂਧੀ ਇਹਨਾਂ ਵੱਲੋਂ ਹੁਣ ਤੱਕ ਕੋਈ ਵੀ ਆਇਆ ਨਾ ਬਾਰੇ ਕੀ ਕੰਮ ਚੋ ਚਲੋ ਨਹੀਂ ਆਏ ਜਿਹੜੇ ਨਹੀਂ ਆਏ ਨਹੀਂ ਆਏ ਜਿਹੜੇ ਆ ਗਏ ਉਹਨਾਂ ਦਾ ਜਿਹੜੇ ਪੰਨ ਟੁੱਟੇ ਨੇ ਇਹਦੇ ਚ ਸਿਵਲ ਸਰਕਾਰ ਜ਼ਿੰਮੇਵਾਰ ਹੈ ਕਿ ਸੂਬਾ ਸਰਕਾਰ ਇਹ ਕੁਦਰਤੀ ਆਫਤ ਤੇ ਪਿੱਛੇ ਬੰਦੇ ਬਹੁਤ ਵੱਡੀਆਂ ਮਨੁੱਖਾਂ ਦੀਆਂ ਗਲਤੀਆਂ ਨੇ ਸਭ ਤੋਂ ਪਹਿਲੀ ਗਲਤੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਇਮਾਰਤਾਂ ਬਣ ਰਹੀਆਂ ਹਨ ਹਿਮਾਚਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪਹਾੜਾਂ ਦੀ ਕਟਾਈ ਹੋ ਰਹੀ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਸੁਰੰਗਾਂ ਬਣ ਰਹੀਆਂ ਨੇ ਔਰ ਵੱਡੇ ਪੱਧਰ ਦੇ ਉੱਤੇ ਬਦਲ ਫਟਣ ਦੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਔਰ ਉਹਦਾ ਖਮਿਆਜ਼ਾ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ ਹੀਟਲੀਆਂ ਸਟੇਟਾਂ ਨੂੰ ਭੁਗਤਣਾ ਪੈ ਰਿਹਾ ਹੈ ਅਸੀਂ ਚਾਹੁੰਦੇ ਹਾਂ ਕਿ ਇੱਕ ਕਮਿਸ਼ਨ ਬਣਨਾ ਚਾਹੀਦਾ ਹੈ ਉਹ ਕਮਿਸ਼ਨ ਦੇ ਵਿੱਚ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਨੇ ਹਿਮਾਚਲ ਦੇ ਵਿੱਚ ਜੰਮੂ ਕਸ਼ਮੀਰ ਦੇ ਪਹਾੜੀ ਖੇਤਰਾਂ ਦੇ ਵਿੱਚ ਕੋਈ ਵੀ ਕੰਸਟਰਕਸ਼ਨ ਹੁੰਦੀ ਹੈ ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਆ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਬੈਠੇ ਹੋਣੇ ਚਾਹੀਦੇ ਆ ਕਿਉਂਕਿ ਨੁਕਸਾਨ ਜਿਹੜਾ ਹੈ ਇਹਦਾ ਪੰਜਾਬ ਨੂੰ ਚੱਲਣਾ ਪੈਂਦਾ ਹੈ ਹੇਟਲੀਆਂ ਸਟੇਟਾਂ ਨੂੰ ਜਿਹੜਾ ਹੈ ਉਹ ਚੱਲਣਾ ਪੈਂਦਾ ਹੈਗਾ ਤੇ ਨਜਾਇਜ਼ ਉਸਾਰੀਆਂ ਦੂਜਾ ਤੀਜਾ ਜੜੀਆਂ ਹੈ ਉਹ ਹੋਣ ਕਰਕੇ ਬਦਲ ਫਟਣ ਦੀਆਂ ਜੜੀਆਂ ਉਹ ਵੱਡੀਆਂ ਕਾਰਵਾਈਆਂ ਹੁੰਦੀਆਂ ਨੇ ਤੇ ਜਿਹੜਾ ਇਹ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਵੀ ਮੈਨਬੇਡ ਜਿਹੜਾ ਹੈ ਉਹ ਬਹੁਤ ਵੱਡਾ ਜਿਹੜਾ ਹੈ ਉਹ ਰੋਲ ਹੈ ਮੈਂ ਕਹਿੰਨਾ ਕਿ ਇਹਦੀ ਇੱਕ ਉੱਚ ਪੱਧਰੀ ਕਮਿਸ਼ਨ ਬਣਾ ਕੇ ਬੀਬੀਐਮ ਦੀ ਔਰ ਪੌਂਗਡਾਮ ਦੇ ਅਧਿਕਾਰੀਆਂ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ ਕਿ ਇਹਨਾਂ ਨੇ ਪ੍ਰੋਟੋਕਾਲ ਜਿਹੜੇ ਬਣੇ ਆ ਡੈਮਾਂ ਤੋਂ ਪਾਣੀ ਛੱਡਣ ਦੇ ਉਹਨਾਂ ਨੂੰ ਫਾਲੋ ਕਿਉਂ ਨਹੀਂ ਕੀਤਾ ਹੈ 25% ਪਾਣੀ ਦਰਿਆਵਾਂ ਦੇ ਵਿੱਚ ਵਗਦਾ ਰਹਿਣਾ ਚਾਹੀਦਾ ਹੈ ਲੇਕਿਨ ਇਹ 25% ਪਾਣੀ ਦਰਿਆਵਾਂ ਦੇ ਵਿੱਚ ਛੱਡਦੇ ਨਹੀਂ ਹੈ ਦਰਿਆ ਸੁੱਕ ਜਾਂਦੇ ਆ ਪਾਣੀ ਜ਼ਮੀਨ ਦੇ ਥੱਲੋਂ ਜਾਣਾ ਬੰਦ ਕਰ ਦਿੰਦਾ ਤੇ ਬੀਬੀ ਅੰਮ੍ਰਿਤਦੀ ਪੌਂਕਟਾਂ ਦੀ ਜਿੰਨੇ ਅਧਿਕਾਰੀ ਨੇ ਜਿੱਥੋਂ ਪਾਣੀ ਆਇਆ ਇਹਨਾਂ ਦੀ ਉੱਚ ਪੱਧਰੀ ਕਮਿਸ਼ਨ ਬਣਾ ਕੇ ਜਾਂਚ ਕਰਨੀ ਚਾਹੀਦੀ ਹੈ ਅੱਛਾ ਸੁਖਬੀਰ ਸਿੰਘ ਬਾਦਲ ਅੱਜਕਲ ਬਹੁਤ ਸੇਵਾ ਕਰ ਰਹੇ ਨੇ ਲਗਾਤਾਰ ਸਰਕਾਰ ਦੇ ਨੇ ਉਹਨਾਂ ਨੂੰ ਕਿਵੇਂ ਵੇਖ ਰਹੇ ਪੈਸੇ ਵੰਡ ਰਹੇ ਨੇ ਜੀ ਪੈਸੇ ਵੰਡਣਾ ਨਹੀਂ ਪੈਸੇ ਵੰਡ ਰਹੇ ਨੇ ਦੀ ਟੀਚਰ ਚਲੋ ਪੈਸੇ ਤਾਂ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜਿਵੇਂ ਕਹਿ દઈએ ਮੋٹے ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਇਹ ਜੇ ਬੰਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ ਨੂੰ ਨਹੀਂ ਵੀ ਸਰਕਾਰ ਦੇ ਲੋਕਾਂ ਨੂੰ ਮੈਂ ਕਰ ਰਿਹਾ ਹਾਂ ਹਾਂਜੀ ਕਿਉਂਕਿ ਜੋ ਸਰਕਾਰ ਨੂੰ ਪੈਸਾ ਬੱਸ ਬਹੁਤ ਐ ਚੰਗੀ ਗੱਲ ਐ ਤੇ ਪੈਸਾ ਬਹੁਤ ਐ 16 ਠੱਪੇ ਨੂੰ ਫਸਟ ਏਡ ਮਿਲਦੀ ਪਈ ਐ ਲੋਕਾਂ ਨੂੰ ਸੁਪੀਰ ਸਿੰਘ ਬਾਦਲੂ ਜੀ ਕਹਿੰਦੇ ਕਿ ਚੰਗੀ ਗੱਲ ਐ ਲੈ ਲੈਣੀ ਚਾਹੀਦੀ ਐ ਕਿਉਂਕਿ ਇਹ ਸਾਰਾ ਪੈਸਾ ਹਰਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਸੀ ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸੀ ਲਾਹਾ ਲੈਣ ਦੇ ਆ ਕਿਉਂਕਿ ਬਹੁਤ ਸਾਰੇ ਲੋਕ ਬਾਹਰੋਂ ਸੁਣ ਕੇ ਤੇ ਆਉਂਦੇ ਆ ਤੇ ਸਿਆਸੀ ਲੀਡਰ ਉਹਨਾਂ ਨੂੰ ਘੇਰ ਕੇ ਆਪਣੇ ਸਪੀਕਰ ਲਾ ਕੇ ਜਾਂ ਆਪ ਬੰਦੇ ਕਰਿੰਦੇ ਲਾ ਕੇ ਤੇ ਉਹ ਰਾ ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਿਹੜੀਆਂ ਸੰਤ ਬਾਬਿਆਂ ਨੇ ਕਾਰਸੇਵਾਲੇ ਨੇ ਯੋਗਦਾਨ ਪਾਇਆ ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰ ਚੁੱਕਿਆ ਇਕਸਮ ਜਿਹੜਾ ਕੁਰਬਾਨੀ ਵੇਚਣ ਦੀ ਤੁਸੀਂ ਗੱਲ ਕੀਤੀ ਆ ਜਦੋਂ ਤੁਸੀਂ ਜ਼ਿੰਮੇਦਾਰ ਸੀ ਉਦੋਂ ਨਹੀਂ ਸੀ ਪਤਾ ਲੱਗਾ ਕਿ ਕੁਰਬਾਨੀ ਵੇਚੀ ਤਾਂ ਹੀ ਤਾਂ ਉਹਨਾਂ ਨੂੰ ਹੁਕਮ ਕਰਵਾਈ ਕਰਾਂ ਜੀ ਉਹੀ ਹੁਕਮਨਾਮਾ ਜਿਹੜਾ ਮੈਂ ਪੀਡੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਣ ਦਾ ਤੇ ਉਹੀ ਤਾਂ ਮੇਰੀ ਬਰਫਾਸਤੀ ਦਾ ਕਾਰਨ ਬਣਿਆ ਉਹ ਤਾਂ ਬੜਿਆ ਕਿ ਸਮਝਿਓ ਕਿ ਜੇਕਰ ਸਰਕਾਰੀ ਮਦਦ ਨਾ ਆਈ ਪੰਜਾਬ ਖਬਰ ਸਕੇਗਾ ਅਕਾਲਪੁਰਖ ਨਾਲ ਹੋਇਆ ਤੇ ਪੰਜਾਬ ਨੂੰ ਕੋਈ ਡੋਬ ਹੀ ਨਹੀਂ ਸਕਦਾ ਜੀ ਉਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਇਹ ਪੈਸੇ ਇਸ ਲਈ ਬਣ ਗਈ ਹੈ ਲੋਕੀ ਖੇਤਾ ਦੇ ਖੇਤ ਉੱਜੜ ਗਏ ਨੇ 1 ਲੱਖਾਂ ਨਹੀਂ ਬਹੁਤ ਸਾਰੇ ਆਰਡਰ ਬੈਲ ਸਾਨੂੰ ਐਨ ਆਰ ਆਈਆਂ ਤੇ ਬਹੁਤ ਵੱਡਾ ਭਰੋਸਾ ਹੈ ਸਾਨੂੰ ਅਕਾਲ ਪੁਰਖ ਤੇ ਬਹੁਤ ਵੱਡਾ ਭਰੋਸਾ ਹੈ ਸਾਨੂੰ ਪੰਜਾਬੀਆਂ ਤੇ ਬਹੁਤ ਵੱਡਾ ਭਰੋਸਾ ਹੈ ਕਿ ਅਸੀਂ ਬਚਾਂਗੇ ਉੱਭਰਾਂਗੇ ਇਸ ਵੇਲੇ ਉੱਤਾ ਪੁੱਟਾ 80 ਹਜ਼ਾਰ ਕਰੋੜ ਦੀ ਰਕਮ ਦੱਸੀ ਜਾ ਰਹੀ ਹੈ 80 ਹਜ਼ਾਰ ਕਰੋੜ ਕੋਈ ਵੀ ਉਜਾੜਾ ਕੋਈ ਵੀ ਉਜਾੜਾ ਕਿਸੇ ਨੂੰ ਖਤਮ ਨਹੀਂ ਕਰਦਾ ਜੀ ਨਵੀਂ ਇੱਕ ਸ਼ੁਰੂਆਤ ਕਰਨ ਦਾ ਇੱਕ ਸਮਾਂ ਹੁੰਦਾ ਹੈ ਔਰ ਮੈਨੂੰ ਉਮੀਦ ਹੈ ਕਿ ਪੰਜਾਬੀ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਹੈ ਸਿੰਘ ਸਾਹਿਬ ਬੜੀ ਬੇਕਦਰੀ ਹੋਈ ਹੈ ਇਸ ਵਾਰ ਵੇਖਿਆ ਜਾ ਰਿਹਾ ਕਿ ਉਹ ਮਿਸ ਮੈਨੇਜਮੈਂਟ ਹੋਈ ਹੈ ਜੀ ਉਹ ਮਿਸ ਮੈਨੇਜਮੈਂਟ ਨਹੀਂ ਹੋਣੀ ਚਾਹੀਦੀ ਸਰਕਾਰ ਦੀ ਚਲੋ ਜੀ ਪੰਜਾਬ ਸਰਕਾਰ ਦੀ ਐਡਮਿਨਿਸਟ੍ਰੇਟਿਵ ਰਿਫਾਰਮ ਉਹ ਐ ਨਿਕਲੀ ਹੈ ਗੱਲਾਂ ਇਹ ਉਹ ਤੁਸੀਂ ਦੇਖੋ ਪੱਤਰਕਾਰ ਤੁਸੀਂ ਸਾਰੇ ਗਰਾਊਂਡ ਲੈਵਲ ਤੇ 0 ਤੇ ਵਿਝ ਰਹੇ ਹੋ ਇਹ ਤੁਹਾਨੂੰ ਸਭ ਤੋਂ ਵੱਧ ਪਤਾ ਹੈ ਕਿ ਸਰਕਾਰ ਉੱਥੇ ਤੁਹਾਨੂੰ ਦਿਸੀ ਹੈ ਮਿਲੀ ਹੈ ਸਰਕਾਰ ਸਿੱਖ ਅੰਮ੍ਰਿਤਸਰ ਦੀਆਂ ਕਾਫੀ ਤਰੀਫਾਂ ਹੋ ਰਹੀਆਂ ਪਰ ਪੂਰੇ 3.5 ਸਾਲ ਦੇ ਵਿੱਚ ਰਾਵੀ ਦੀ ਕੋਈ ਵੀ ਖਲਾਸੀ ਹੋਈ ਕਿਸੇ ਤਰ੍ਹਾਂ ਦਾ ਕੋਈ ਨਾਲਾ ਖਲਾਸਾ ਦੀ ਹੋਇਆ ਦੇਖੋ ਕਰਨੇ ਚਾਹੀਦੇ ਅਫਸਰ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੁੰਦੇ ਨੇ ਨਾ ਪ੍ਰਧਾਨ ਮੰਤਰੀਆਂ ਜਿਵੇਂ ਮੁੱਖ ਮੰਤਰੀ ਹੋਗੇ ਫੈ ਡੀਸੀ ਸਾਹਿਬ ਦੀ ਕੋਈ ਆਲੋਚਨਾ ਨਹੀਂ ਕਰ ਰਿਹਾ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਲੜਕੀ ਹੈ ਸਾਡੀ ਬੇਟੀ ਹੈ ਘਰਾਂ ਚ ਜਾ ਰਹੀ ਹੈ ਕੱਟੇ ਚੱਕਰੀਆ ਕਰ ਰਹੀ ਹੈ ਪਰ ਜਿਹੜੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ ਵੀ ਨਾਲ ਨਾਲ ਜਿਹੜੀ ਡੀਸੀ ਦੀ ਪਦਵੀ ਜਿਹੜੀ ਜ਼ਿੰਮੇਵਾਰੀ ਉਹ ਵੀ ਨਿਭਾਉਣੀ ਚਾਹੀਦੀ ਹੈ ਹੁਣ ਆਪਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਆਖੀਏ ਜਾਂ ਮੁੱਖ ਮੰਤਰੀ ਨੂੰ ਆਖੇ ਘੱਟੇ ਚੱਕੋ ਆਕੇ ਤੇ ਉਹ ਨਹੀਂ ਹੈ ਉਹ ਤਾਂ ਉੱਥੋਂ ਰਾਸ਼ੀ ਜਾਰੀ ਕਰਨੀ ਹੈ